ਹਾਂ ਵੀ ਦੋਸਤੋ, ਗੱਲ ਹੈ ਇਹ ਵੀ ਜਿਹੜਾ ਸਤਿਕਾਰ ਕਮੇਟੀ ਨਾਲ ਆਪਣਾ ਨਿੱਕੀਆਂ ਨਿੱਕੀਆਂ ਗੱਲਾਂ ਜਿਹੀਆਂ ਤੋਂ ਲਾ ਕੇ, ਜਿਹੜੀ ਤੂੜੀ ਵਾਲੀ ਗੱਲ ਤੋਂ ਲਾ ਕੇ, ਬੀਰੀ ਗੱਟੂ ਦੀ, ਉੱਥੋਂ ਲਾ ਕੇ ਜਿਹੜਾ ਮੁੜ ਕੇ ਕਾਫੀ ਦਿਨਾਂ ਹੋ ਗਏ ਤੇ ਕੋਈ ਵੀਡੀਓ ਵੂਡੀਓ ਜਿਹੀਆਂ ਇਹਦੇ ਕੋਲ ਪਈ ਜਾਂਦੀਆਂ ਸੀ, ਉਹ ਕਮੈਂਟ ਕਮੁੰਟ ਕਰੀ ਜਾਂਦੇ ਸੀ। ਕਾਫੀ ਮਾਮਲਾ ਯਾਰ ਨਾ ਭਖਿਆ ਪਿਆ ਸੀ ਇਹ। ਤੇ ਬਾਅਦ ਦੇ ਵਿੱਚ ਚਲੋ ਕੌਰੀ ਦੇ ਖਿਲਾਫ ਮੈਂ ਵਾਹਵਾ ਬੋਲਤਾ ਸੀਗਾ, ਕੌਰੀ ਤੇ ਵੀ ਨਿੱਜੀ ਟਿੱਪਣੀਆਂ ਮੈਂ ਕਰਤੀਆਂ ਸੀਗੀਆਂ ਤੇ ਸਾਰਾ ਹੀ ਹੁਣ ਅੱਜ ਮਸਲਾ ਨਾ ਉਹ ਤੇ ਉੱਥੇ ਸੈਲਰ ਦੇ ਵਿੱਚ ਬਾਈ ਦਿਆਸੋ ਦਾ ਬੇਟਾ ਬਹਾਦਰ ਤੇ ਬਾਈ ਪਰਮਜੀਤ, ਉਹਨਾਂ ਨੇ ਸੈਲਰ ਦੇ ਵਿੱਚ ਦੋਨਾਂ ਧਿਰਾਂ ਨੂੰ ਸੱਦ ਲਿਆ। ਸੱਦ ਕੇ ਤੇ ਜੋ ਵੀ ਕੋਈ ਗੱਲਬਾਤ ਸੀ ਸਾਡਾ, ਮੈਂ ਆਪਦੀਆਂ ਦੱਸੀਆਂ, ਉਹਨਾਂ ਨੇ ਆਪਦੀਆਂ ਦੱਸੀਆਂ, ਜੋ ਕੋਈ ਗੱਲਾਂ ਬਾਤਾਂ ਸਾਡੀਆਂ ਸੀਗੀਆਂ ਉਧਰ ਉਧਰ ਹੀ ਸਾਰੀਆਂ, ਤੇ ਕਾਫੀ ਅਸੀਂ ਚਰਚਾ ਆਪਸ ਵਿੱਚ ਕਰੀ। ਚਲੋ ਬਹਿਸ ਬਸਈਆ ਵੀ ਚੱਲਦਾ ਹੀ ਹੁੰਦਾ ਜਦੋਂ ਰਾਜੀਨਾਮਾ ਹੁੰਦਾ ਹੁੰਦਾ, ਸਾਰੀਆਂ ਗੱਲਾਂ ਹੋ ਕੇ ਸੈੱਟ ਬਾਟ ਤੇ ਸਾਡਾ ਮਾਹੌਲ ਸਾਰਾ ਸੈੱਟ ਹੋ ਕੇ ਤੇ ਰਾਜੀਨਾਮਾ ਲਿਖਤਾ। ਤੇ ਅੱਗੇ ਬਾਬਾ ਪਲਵਿੰਦਰ ਜਿਹੜਾ ਨਗਰ ਦਾ ਕੀਰਤਨ, ਬਾਬਾ ਕੀਰਤਨੀ ਜਥਾ ਪਲਵਿੰਦਰ ਦਾ, ਪਲਵਿੰਦਰ ਕਲੇਰ, ਤੇ ਅੱਗੇ ਤੁਹਾਨੂੰ ਗੱਲਬਾਤ ਉਹ ਦੱਸਣਗੇ। ਤੇ ਬਣੇ ਰਹੋ ਵੀਡੀਓ ਦੇ ਨਾਲ ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਗਾਹਾਂ ਅੱਗੇ। ਤੇ ਆਪ ਬਾਬੇ ਪਲਵਿੰਦਰ ਤੋਂ ਸੁਣੋ ਸਾਰੀ ਗੱਲਬਾਤ।
ਚਲੋ ਬਾਬਾ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੋ ਪਿਛਲੇ ਦਿਨੀਂ ਆਪ ਜੀ ਨੂੰ ਪਤਾ, ਆਪਣੇ ਵੀਰ ਭੋਲਾ ਨੇ ਜੋ ਵੀਡੀਓ ਪਾਈਆਂ, ਉਹਦੇ ਤੇ ਵਿਵਾਦ ਖੜ੍ਹਾ ਹੋਇਆ। ਕੌਰੀ ਦੀ ਨਿੱਜੀ ਜ਼ਿੰਦਗੀ ਬਾਰੇ ਜੋ ਵੀਡੀਓ ਪਾਈ ਆ ਬਾਈ, ਉਹ ਸਾਡਾ ਸਾਰਿਆਂ ਨਾਲ ਬੈਠ ਕੇ, ਸਾਡੇ ਵੱਡੇ ਵੀਰ ਖੜ੍ਹੇ ਆ, ਸਾਡੇ ਭਰਾ ਖੜ੍ਹੇ ਆ, ਇਹਨਾਂ ਨੇ ਸਾਡਾ ਸਮਝੌਤਾ ਕਰਾਤਾ। ਭੋਲਾ ਵੀ ਸਾਡਾ ਭਰਾ, ਸਾਡਾ ਇਹਦੇ ਨਾਲ ਵੀਰੇ ਕੋਈ ਅੱਜ ਤੋਂ ਬਾਅਦ ਉਹ ਨਹੀਂ, ਸਾਡਾ ਭਰਾ ਇਹ। ਇਹਨੇ ਜੋ ਕੌਰੀ ਦੀ ਨਿੱਜੀ ਜ਼ਿੰਦਗੀ ਬਾਰੇ ਬੋਲਿਆ, ਉਹ ਵੀਰ ਨੇ, ਅਸੀਂ ਵੀਰ ਦਾ ਵੀ ਧੰਨਵਾਦ ਕਰਦੇ ਹਾਂ। ਚਲੋ ਜੋ ਗੁਨਾਹ ਬੰਦਿਆਂ ਤੋਂ ਹੋ ਜਾਂਦੇ ਆ, ਵੱਡੇ ਵੱਡਿਆਂ ਤੋਂ ਹੋ ਜਾਂਦੇ ਨੇ, ਚਲੋ ਹਨਾ, ਇਹ ਵੀ ਸੂਰਮੇ ਵਾਲੀ ਗੱਲ ਹੈ ਇੱਕ। ਸੋ ਸਾਡਾ ਭਰਾ ਵਾਂਗੂ ਅਸੀਂ ਜਿਵੇਂ ਪਹਿਲਾਂ ਰਹਿੰਦੇ ਸੀ ਮਿਲ ਵਰਤ ਕੇ, ਸਾਡਾ ਉਵੇਂ ਮਿਲ ਵਰਤਣਾ, ਕੋਈ ਸਾਡਾ ਉਹ ਨਹੀਂਗਾ, ਅੱਜ ਤੋਂ ਬਾਅਦ ਕੋਈ ਝਗੜਾ ਨਹੀਂ, ਕੋਈ ਉਹ ਨਹੀਂਗਾ, ਬਸ ਇੰਨੀ ਕੁ ਬੇਨਤੀ ਸੀਗੀ ਜੀ।
ਹਾਂਜੀ, ਜਿਹੜਾ ਆਪਣਾ ਨਾ ਕਮੇਟੀ ਨਾਲ ਆਪਣਾ ਕੁਝ ਦਿਨਾਂ ਦਾ ਵਿਵਾਦ ਜਿਹਾ ਚੱਲ ਪਿਆ ਸੀਗਾ ਤੇ ਕੁਛ ਕੌਰੀ ਨਾਲ ਆਪਣਾ ਨਿੱਜੀ ਜਿਹਾ ਹੋ ਗਿਆ ਸੀਗਾ ਮਾਮਲਾ। ਉਹਦੇ 'ਚ ਆਪਾਂ ਜਿਹੜੀ ਸੀਗੀ ਆਪਣੇ ਤੋਂ ਜਿੰਨਾ ਕੁ ਆਪਣੇ ਤੋਂ ਥੋੜ੍ਹਾ ਜਿਹਾ ਰੌਂਗ ਬੋਲਿਆ ਗਿਆ ਸੀ, ਆਪਾਂ ਵੀ ਉਸ ਗੱਲ ਦੀ ਤੇ ਬਾਈ ਵੀ ਸਾਰੇ ਇਹਨਾਂ ਨੇ ਵੀ ਆਪਦਾ ਜਿੰਨਾ ਕੁ ਇਹਨਾਂ ਨੇ ਆਪਦਾ ਰੌਂਗ ਕਰਿਆ ਸੀਗਾ, ਸਾਡਾ ਦੋਨਾਂ ਦਾ ਆਪਸ ਵਿੱਚ ਕੌਰੀ ਦਾ ਤੇ ਇਹਦਾ, ਇਹਨੇ ਵੀ ਕਹਿਤਾ ਵੀ ਮੈਂ ਕਮੈਂਟ ਕਮੁੰਟ ਜਿਹੜੇ ਤੇ ਮੇਰੇ ਕੰਨੋਂ ਵੀ ਜਿਹੜੀ ਸਾਡੀ ਦੋਨਾਂ ਦੀ ਆਪਣੇ ਸੁਲ੍ਹਾ ਸਫਾਈ ਹੋ ਗਈ ਆ ਸੈੱਟ ਬਾਟ। ਤੇ ਕਮੇਟੀ ਨਾਲ ਵੀ ਸਾਡਾ ਕੋਈ ਐਵੇਂ ਇਸ ਗੱਲ ਦਾ ਰੌਲਾ ਨਹੀਂ ਤੇ ਸਾਰੇ ਸਾਡੇ ਆਪ ਦੇ ਬੰਦੇ ਆ। ਬਾਕੀ ਆ ਪਲਵਿੰਦਰ ਆ ਬਾਈ ਸਾਡਾ ਪ੍ਰਧਾਨ ਆ ਤੇ ਸਾਰੀਆਂ ਗੱਲਾਂ ਧੰਨਵਾਦ ਬਾਈ, ਜੋ ਕਿ ਬਹਾਦਰ ਸਿੰਘ ਆ ਬਾਈ, ਬਾਈ ਦਿਆਸ ਸਿੰਘ ਦਾ ਬੇਟਾ, ਤੇ ਉਹਨਾਂ ਨੇ ਸੱਦ ਕੇ ਤੇ ਬਹਿ ਕੇ ਸਾਡਾ ਵਧੀਆ ਇੱਕ ਦੂਜੇ ਨਾਲ ਜਿਹੜੀ ਦਰੁਸਤੀ ਸੀ ਉਹ ਗੱਲਾਂ ਦੀ ਕਰਾਤੀ ਆ। ਤੇ ਸਾਰਿਆਂ ਦਾ ਧੰਨਵਾਦ। ਤੇ